ਸੁਜਾਨਪੁਰ ਦੇ ਪਿੰਡ ਬੇਹੜੀਆਂ ਛੰਨ ਕੋਠੇ 'ਚ ਬੀਤੇ ਦਿਨ ਇੱਕ ਮਾਰਕੁਟਾਈ ਦੀ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਬੇਹੜੀਆਂ ਨਿਵਾਸੀ ਨੌਜਵਾਨ ਦੋ ਨੌਜਵਾਨਾਂ ਦੇ ਨਾਲ ਮਾਰਕੁੱਟ ਕਰਦੇ ਨਜ਼ਰ ਆ ਰਹੇ ਸਨ। ਇਸ ਮਾਮਲੇ ਤੋਂ ਬਾਅਦ ਦੋਵੇਂ ਧਿਰਾਂ ਆਪਸ 'ਚ ਰਾਜ਼ੀਨਾਮਾ ਕਰਨ ਦੇ ਲਈ ਤਿਆਰ ਹੋ ਗਈਆਂ ਸਨ, ਪਰ ਜਦੋਂ ਰਾਜ਼ੀਨਾਮਾ ਹੋ ਰਿਹਾ ਸੀ ਤਾਂ ਮਾਰਕੁੱਟ ਕਰਨ ਵਾਲੇ ਲੋਕਾਂ ਵੱਲੋਂ ਇਸ ਪਰਿਵਾਰ ਨਾਲ ਦੁਬਾਰਾ ਬਦਸਲੂਕੀ ਕੀਤੀ ਗਈ ਅਤੇ ਰਾਜ਼ੀਨਾਮਾ ਨਹੀਂ ਹੋ ਪਾਇਆ। ਪੀੜਿਤ ਦੀ ਮਾਤਾ ਨੇ ਦੱਸਿਆ ਕਿ ਉਸ ਦੇ ਮੁੰਡੇ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਅਤੇ ਸਾਨੂੰ ਦੂਜੀ ਧਿਰ ਦੇ ਵੱਲੋਂ ਬੇਇੱਜ਼ਤ ਕੀਤਾ ਗਿਆ। ਇਸ ਲਈ ਪੀੜਿਤ ਪਰਿਵਾਰ ਨੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। Lucky Saroj, KRT News Network.
ਕੀ ਗੱਲਬਾਤ ਹੋਈ ਸੀ?
ਹਾਂਜੀ, ਮੈਂ ਸਰ, ਮੈਨੂੰ ਫੋਨ ਆਇਆ ਸੀ ਮੇਰੇ ਸਹੁਰੇ ਸਾਹਿਬ ਦਾ। ਇਹ ਕਹਿੰਦੇ ਵੀ ਸੱਤੂ ਨੂੰ ਮਾਰਨ ਡੇ ਆ ਕੋਈ ਇੱਥੇ, ਤੇ ਮੈਂ ਗਿਆ ਮੌਕੇ ਤੇ ਉੱਥੇ ਮੈਂ ਦੇਖਿਆ ਸੀ ਤਿੰਨ ਚਾਰ ਜਣੇ ਹੈ ਹੀ ਮਾਰਨ ਲੱਗੇ ਸੀ। ਤੇ ਜਿਹੜਾ ਭਾਨੂ ਪ੍ਰਤਾਪ ਆ ਸ਼ੁਕਰ ਦਾ ਮੁੰਡਾ, ਉਹਨੇ ਤਾਂ ਸਹਿਮਤੀ ਨਹੀਂ ਕੀਤੀ। ਪੰਚਾਇਤ ਜੀ ਵੀ ਆਪਾਂ ਗਏ ਸੀ, ਉੱਥੇ ਵੀ ਬੈਠੇ ਸੀ ਤੇ ਉਹਨਾਂ ਨੇ ਨਹੀਂ ਰਾਜੀਨਾਮਾ ਕੀਤਾ। ਉਹ ਕਹਿੰਦੇ ਆਪਾਂ ਨਹੀਂ ਕਰਨਾ, ਤੁਸੀਂ ਜਿੱਥੇ ਜਾਣਾ ਚੱਲ ਜਾਓ, ਬਾਕੀ ਸਹਿਮਤ ਆ ਸਾਰੀ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹ ਸਾਨੂੰ ਇਨਸਾਫ ਚਾਹੀਦਾ ਜੀ। ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਹਾਂਜੀ, ਕਿ ਪੰਚਾਇਤ ਬੈਠੀ ਸੀਗੀ, ਕੀ ਗੱਲਬਾਤ ਹੋਈ ਸੀ ਦੁਬਾਰਾ ਦੱਸੋ।
ਮਾਰੇ ਉੱਥੇ ਬੈਠੇ ਇਕੱਠ, ਦੋ ਪਿੰਡੇ ਪੰਚਾਇਤ ਇਕੱਠੀ ਸੀ, ਦੋ ਪਿੰਡੇ ਪੰਚਾਇਤ ਇਕੱਠੀ ਸੀ। ਉੱਥੇ ਗੱਲਬਾਤ ਹੋਣ ਲੱਗੀ, ਦੋ ਬੰਦੇ ਸਹਿਮਤ ਹੋਈਏ ਸਾਡੇ ਨਾਲ ਤੇ ਦੂਜਾ ਭਾਨੂ ਪ੍ਰਤਾਪ ਸ਼ੁਕਰ ਦਾ ਮੁੰਡਾ, ਉਹ ਕਹਿੰਦਾ, ਸ਼ੁਕਰ ਕਹਿੰਦਾ ਮੈਂ ਨਹੀਂ ਸਹਿਮਤ ਸੂਮਤ ਹੋਣਾ, ਕਹਿੰਦਾ ਮੈਨੂੰ ਇਹਨਾਂ ਲੋਕਾਂ ਨੂੰ, ਨੀਚ ਲੋਕਾਂ ਨੂੰ ਅਕਲ ਨਹੀਂ ਬੋਲਣੇ ਦੀ, ਇਹ ਹੈ ਉਹ ਹੈ। ਕਹਿੰਦਾ ਮੈਨੂੰ ਕੋਈ ਮਰਜ਼ੀ ਜਿੱਥੇ ਜਾਣਾ ਚੱਲ ਜਾਓ, ਮੈਂ ਕੁਛ ਨਹੀਂ ਕਰ ਸਕਦਾ, ਨਹੀਂ ਮੈਂ ਕਰਨਾ। ਤੇ ਦੂਜੇ ਸਾਡੇ ਨਾਲ ਠੀਕ ਠਾਕ ਨੇ। ਬਾਕੀ ਮਾਰਿਆ ਬੱਚਾ ਬੇਹੋਸ਼ ਹੈ, ਦੇਖੋ ਜ਼ਖਮ ਖੂਨ ਵਾਲੀ ਉਲਟੀ ਵੀ ਆਈ ਆ, ਅਸੀਂ ਦਾਖਲ ਵੀ ਹੋਏ ਹਾਂ ਮੌਕੇ ਤੇ। ਸਕੈਨ, ਅਲਟਰਾਸਾਊਂਡ ਵਗੈਰਾ ਵਗੈਰਾ ਸਭ ਮੱਕੇ ਜਿਹੜੇ ਉਹ ਵੀ ਟੈਸਟ ਕਰਵਾਏ ਨੇ ਮੈਂ, ਤੇ ਉਹਦੇ ਵੀ ਨੁਕਸ ਦੱਸਿਆ ਡਾਕਟਰ ਨੇ। ਉਹ ਮੈਂ ਇਲਾਜ ਕਰਵਾਉਣਾ, ਮੈਂ ਕਿਸ ਤਰੀਕੇ ਨਾਲ ਇਹਦੀ ਸਖਤ ਕਾਰਵਾਈ ਕੀਤੀ ਜਾਵੇ। ਨਾਲ ਦੂਸਰਾ ਇਹ ਵੀ ਬਾਕੀ ਜੁੱਤੀਆਂ ਮਾਰਨ ਲੱਗੇ। ਮੈਂ ਤੇ ਮੇਰਾ ਜਵਾਈ ਮੌਕੇ ਤੇ ਖੜੇ ਸੀ। ਮੈਨੂੰ ਜਵਾਈ ਮੇਰਾ ਲੈ ਕੇ ਗਿਆ ਵੀ ਜਿੱਥੇ ਮਾਰੇ ਕਰਦੇ ਆ, ਮੇਰਾ ਜਵਾਈ ਮੌਕੇ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਸੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸੁਬਹ ਨਾਲ ਸਾਨੂੰ ਕੁਛ ਸਹਾਇਤਾ ਮਿਲਣੀ ਚਾਹੀਦੀ ਹੈ। ਅੱਗੋਂ ਵਾਸਤੇ ਵੀ ਨਹੀਂ, ਇਹ ਸਜ਼ਾ ਹੋਣੀ ਚਾਹੀਦੀ ਹੈ, ਅੱਗੋਂ ਵਾਸਤੇ ਵੀ ਨਹੀਂ ਸਾਡੇ ਨਾਲ ਇੱਦਾਂ ਕਰੇ। ਨਿੱਕੇ ਬੱਚਾ ਕਹਿੰਦੇ ਨਿੱਕੇ ਲੋਕ ਆ, ਨੀਚ ਲੋਕ ਆ, ਮੈਂ ਇਹਨਾਂ ਨੂੰ ਕੁਛ ਨਹੀਂ ਜਾਣਦਾ, ਜਿੱਥੇ ਜਾਣਾ ਜਾਓ ਬਸ।
ਚੋਰੀਆਂ ਵੀ ਕਰਦੇ ਸੀ ਕਿ ਉਹ ਦੂਜੀ ਪਾਰਟੀ ਕਹਿੰਦੀ ਵੀ ਕਿ ਚੋਰਾਂ ਦਾ ਸਾਥ ਦੇ ਰਹੇ।
ਹਾਂਜੀ, ਦੂਜੀ ਪਾਰਟੀ ਇਹ ਕਹਿੰਦੀ, ਤੇ ਇਹ ਕਹਿੰਦੇ ਚੋਰਾਂ ਸਾਥ ਦੇ ਕਰਦੇ ਤੁਸੀਂ, ਤੇ ਆਪਾਂ ਚੋਰਾਂ ਦਾ ਸਾਥ ਕਿਸੇ ਨੂੰ ਦਿੱਤਾ ਨਾ ਕਿਸੇ। ਮੈਨੂੰ ਨਹੀਂ ਪਤਾ ਇਸ ਗੱਲ ਦਾ, ਜੋ ਮੇਰੇ ਸਾਹਮਣੇ ਮੇਰੇ ਬੱਚੇ ਕੰਨੇ ਹੋਇਆ, ਸਾਨੂੰ ਇਨਸਾਫ ਚਾਹੀਦਾ ਬਸ। ਬਾਕੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.